ਸੰਦੀਪ ਸੰਦੇ ਜੀ ਪਿੰਡ ਨਗਰਾ ਗੋਬਿੰਦਪੁਰ ਜਵਾਰ ਵਾਲੇ ਓਕੇ ਜੀ ਜਿਹੜਾ ਸੰਗੋੜ ਜਿਲ੍ਹਾ ਸੰਗੋੜ ਬਾਈ ਜੀ ਮੈਂ ਤੁਸੀਂ ਆਪਣਾ ਬਾਡੀ ਸਰਵਿਸ ਜੂਸ ਜੂਸ ਕੀਤਾ ਕੀ ਕੀ ਪ੍ਰੋਬਲਮ ਆ ਸੀ ਤੁਹਾਨੂੰ ਕਿੱਥੇ ਕਿੱਥੇ ਦਵਾਈਆਂ ਲਈਆਂ ਮੈਨੂੰ ਪ੍ਰੋਬਲਮ ਤਾਂ ਜੀ ਮੇਰੇ ਲੀਜ਼ਰ ਦੇ ਵਿੱਚ ਵੀ ਕੰਫੈਕਸ਼ਨ ਵੀ ਸੀ ਅੱਛਾ ਪੂਰਤੈਰੇ ਚ ਜਾਖਮ ਹੋ ਗਈ ਠੀਕ ਹੈ ਅੱਛਾ ਤੇ ਬੀਬੀ ਵੀ ਬਸਤ ਹੋ ਗਈ ਓਕੇ ਤੇ ਕੰਮ ਕਰ ਨੂੰ ਮੇਰਾ ਚੀਜ਼ ਕਰਦਾ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਏ ਚਾਰ ਪੰਜ ਸਾਲ ਤੋਂ ਪੰਜ ਸਾਲਾਂ ਤੋਂ ਮਲਿਕ ਤਾਂ ਹਮ ਦਾ ਨਾਰਮਲ ਡਾਕਟਰ ਕੋਲ ਦਵਾਈ ਲੈ ਲਈ ਚਲ ਪਿੰਡ ਚ ਕੰਮ ਚੱਲ ਜਾਂਦਾ ਆਪਣਾ ਇੱਕ ਵਾਰੀ ਵਧੀਆ ਡਾਕਟਰਾਂ ਕੋਲੇ ਵੀ ਗਏ ਹਾਂਜੀ ਹਾਂਜੀ ਅੱਛਾ ਪਰ ਤਹਾਣੀ ਨਹੀਂ ਗਏ ਅੱਛਾ ਤੇ ਸਰੂਰ ਵੀ ਦੇ ਪਟਿਆਲੇ ਵੀ ਗਏ ਬੜੇ ਬੜੇ ਹਸਪਤਾਲ ਦੇ ਵਿੱਚ ਵੀ ਗਏ ਓਕੇ ਮਲ ਪੂਰੇ ਟ੍ਰੀਟਮੈਂਟ ਟੈਸਟ ਵਗੈਰਾ ਸਭ ਕਰਾਇਆ ਜਿਵੇਂ ਤੁਸੀਂ ਕਹੇ ਇੰਡੋਸਕੋਪੀਆਂ ਕਰਾਈਆਂ ਸਾਰਾ ਕੁਝ ਡਾਕਟਰ ਕੀ ਕਹਿੰਦੇ ਸੀ ਤੁਹਾਨੂੰ ਡਾਕਟਰ ਜੀ ਕਹਿੰਦੀ ਦਵਾਈ ਖਾਈ ਚੱਲੋ ਅੱਛਾ ਤਾਂ ਠੀਕ ਹੋ ਵੀ ਜਦ ਨਾਲ ਦਵਾਈ ਖਾਤੀ ਜੋ ਵੀ ਕਰੋ ਵੀ ਸਾਰੀ ਉਮਰੇ ਤੁਹਾਨੂੰ ਦਵਾਈ ਖਾਣੀ ਪਊ ਹਾਲ ਹੀ ਨਹੀਂ ਕੋਈ ਹਾਂਜੀ ਜਿਵੇਂ ਤੁਸੀਂ ਬਈ ਜੀ ਮੈਂ ਵੀ ਤੁਹਾਡਾ ਨੰਬਰ ਲਿਆ ਸੀ ਨਾ 4-5 ਸਾਲ ਪਹਿਲਾਂ ਨੰਬਰ ਸੇਵ ਕਰ ਲਿਆ ਤੁਹਾਨੂੰ ਵੀਡੀਓ ਪਾਈ ਗਿਆ ਤੁਹਾਨੂੰ ਸ਼ਾਇਦ ਯਕੀਨ ਨਹੀਂ ਬਣਿਆ ਹਾਂ ਵਿਸ਼ਵਾਸ ਨਹੀਂ ਹੋਇਆ ਪੰਜ ਚਾਰ ਉਹ ਦੇ ਕੀ ਗਿਆ ਫਿਰ ਤੁਸੀਂ ਕਿਸੇ ਹੋਰ ਮਿੱਤਰ ਸੀ ਮੇਰੇ ਹੋਣੇ ਪਾਈਆਂ ਉਹ ਤੁਹਾਡੇ ਨੇੜੇ ਦਾ ਸੁਦੇਮ ਦੇਖ ਦੇਗੇ ਹਾਂ ਤੁਸੀਂ ਕੀ ਸੋਚ ਕੇ ਲਿਆ ਸੀ ਬੱਸ ਉਹ ਮੈਂ ਕਿਹਾ ਨਹੀਂ ਆਪਣੇ ਦਵਾਈਆਂ ਖਾ ਲਈ ਵੀ ਹਾਲੇ ਨਹੀਂ ਆਇਆ ਕੋਈ ਕੋਈ ਵਿਚਾਲਾ ਪੇ ਕਰੀਏ ਬਾਤ ਤੇ ਦੇਖੀਏ ਓਕੇ ਇਹ ਦਾ ਆਪਾਂ ਨੇ ਇਹ ਉ ਤੋਂ ਲਿਆ ਫਿਰ ਆਪਾਂ ਜਦੋਂ ਤੁਹਾਨੂੰ ਮੈਂ ਵੀ ਇਹੀ ਕਿਹਾ ਸੀ ਨਾ ਵੀ ਬਾਈ ਜੀ 50 ਦਿਨ ਵਰਤਨਾ ਬੂ ਜਿਸ ਨੂੰ ਰਿਜ਼ਲਟ ਆ ਗਿਆ ਅਗਲਾ ਵਰਤ ਵੀ ਰਹਿਣ ਦਿਓ ਉਹਨਾਂ ਨੇ ਵੀ ਇਹੀ ਕਿਹਾ ਹੋਣਾ ਜਿਵੇਂ ਹੁਣ ਬਾਈ ਜੀ ਤੁਹਾਨੂੰ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ ਅੱਜ ਕੀ ਕੰਡੀਸ਼ਨ ਆ ਤੁਹਾਡੀ ਮੈਨੂੰ ਸਾਲ ਤੋਂ ਉਤੀ ਹੋ ਗਿਆ ਜੀ ਬੱਸ ਛੱਡੇ ਨੂੰ ਵੀ ਜਮੇ ਸੈਟ ਨੂੰ ਜਮਾ ਸੈਟ ਜਮਾ ਕਦੇ ਗੋਲ ਨਹੀਂ ਲੇਖਦੇ ਓਕੇ ਕੋਈ ਗੋਲੀ ਨਹੀਂ ਲੈਂਦੇ ਕੋਈ ਠੀਕ ਨਹੀਂ ਹੋਇਆ ਕੋਈ ਕੁਝ ਨਹੀਂ ਕਿਸੇ ਡਾਕਟਰ ਕੋਲ ਨਹੀਂ ਗਏ ਓਕੇ ਖਰਾਕ ਰੂਕ ਕੇ ਵਧੀਆ ਹੁਣ ਕੰਮ ਕਰਨ ਨੂੰ ਕਿਵੇਂ ਜੀ ਕਰਦਾ ਕਿਵੇਂ ਲੱਗਦਾ ਆਪਦੇ ਆਪ ਨੂੰ ਬੈਗ ਗੇਅਰ ਜਿਹਾ ਲੱਗਿਆ ਜ਼ਿੰਦਗੀ ਦਾ ਆਹ ਲੱਗ ਗਈ ਗੱਲ ਜਦੋਂ 10 ਸਾਲ ਪਿੱਛੇ ਚਲੇ ਗਏ ਓਕੇ ਓਕੇ ਤੁਹਾਨੂੰ ਅਲਰਜੀ ਆ ਗਈ ਤੁਸੀਂ ਕਾਫੀ ਪਰਿਵਾਰਾਂ ਨੂੰ ਦਵਾਈ ਆ ਵੀ ਹੈ ਬਈ ਹਨ ਓਕੇ ਉਹਨਾਂ ਵੀ ਵਧੀਆ ਰਿਜ਼ਲਟ ਆਇਆ ਨਹੀਂ ਤੁਸੀਂ ਤਾਂ ਆਪਦੇ ਲੈਵਲ ਤੇ ਪੈਸੇ ਇਕੱਠੇ ਕਰਕੇ ਆਪ ਦੋਸਤਾਂ ਮਿੱਤਰਾਂ ਨੂੰ ਐਵੇਂ ਵੀ ਲੋਕਾਂ ਨੂੰ ਦਿੱਤੇ ਨੇ ਹਨ ਦੋ ਤਿੰਨ ਨੂੰ ਕੀ ਆ ਗੱਕੀ ਦੀ ਦਵਾਈ ਆਪਣੇ ਦੋਸਤਾਂ ਨਾਲ ਹੈ ਜੀ ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਆਇਆ ਅੱਛਾ ਕੀ ਕੰਡੀਸ਼ਨ ਸੀ ਉਹਨਾਂ ਦੀ ਬਈ ਜੀ ਉਹਨਾਂ ਦੀ ਨਾਲ ਜੀ ਆਪਣੇ ਸਮੂਹ ਦੇਖਿਓ ਹਾਂ ਉਹਨਾਂ ਨੂੰ ਆਪਣੇ ਡਾਕਟਰ ਨੇ ਜਵਾਬ ਹੀ ਦਿੱਤਾ ਸੀਗਾ ਉਹਦਾ ਵੀ ਰੂਰ ਵੀ ਅੰਦਰੋਂ ਖਤਮ ਹੀ ਹੋ ਗਿਆ ਜੀ ਅੱਛਾ ਉਹ ਡਾਕਟਰ ਕਹਿੰਦੀ ਵੀ ਸੇਵਾ ਕਰ ਲੋ ਉਹਦੇ ਚਮਚਾ ਨਾਲ ਪਾਣੀ ਪਾ ਦੇ ਜੀ ਓਕੇ ਤੇ ਉਹ ਕਰੇਗਾ ਸੇਵਾ ਗਈ ਜਾਂਦੇ ਜੀਗੇ ਬਸ ਐਂ ਗੱਲ ਹੁੰਦੀ ਹੁੰਦੀ ਯਾਰ ਦੋਸਤਾਂ ਨਾਲ ਤੇਲੇ ਗੱਲ ਕਰੀ ਅੱਛਾ ਯਾਰ ਕੱਲ ਕੋਈ ਮਾਫਣੇ ਕਿ ਆ ਵੀ ਦਵਾ ਕੇ ਦੇਖਣਾ ਮੈਨੂੰ ਨਹੀਂ ਵਸਤੇ ਆ ਹੂੰ ਤੇ ਫਿਰ ਉਹਦੇ ਪੈਸੇ ਨਹੀਂ ਹੈਗੇ ਜੀ ਫਿਰ ਪੈਸੇ ਇਕੱਠੇ ਕਰੇ ਜਾਂ ਸੁਨੇ ਉਹਨੂੰ ਦਵਾਇਆ ਅੱਛਾ ਜੋ ਜਮਾ ਤਾ ਦੋਸਤ ਕਰੀ ਓਕੇ ਹੁਣ ਵਧੀਆ ਖਾਂਦੇ ਪੀਂਦੇ ਨੇ ਦੁਰਦੇ ਨੇ ਕੀ ਕੰਮ ਕਰਦੇ ਸੀ ਬਈ ਉਹ ਪਰਿਵਾਰ ਸਕੂਲ ਦੇ ਵਿੱਚ ਧਾਡੂ ਪਰਚੇ ਦਾ ਅੱਛਾ ਹੁਣ ਦੁਬਾਰੋਂ ਕਰਨ ਲੱਗੇ ਪਹਿਲਾਂ ਬੈੱਡ ਤੇ ਬੈਠੇ ਸੀ ਵਾਹ ਵੀ ਬਾਈ ਸਲੂਟ ਆ ਬਾਈ ਤੁਹਾਨੂੰ ਤੁਸੀਂ ਨੇ ਆਪਦੇ ਲੈਵਲ ਤੇ ਹਨਾ ਕਿਸੇ ਪਰਿਵਾਰ ਨੂੰ ਦੇਖ ਕੇ ਦੇਖਿਆ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇਸ ਚੀਜ਼ ਦਾ ਤੇ ਲੱਖਾਂ ਹੀ ਪਰਿਵਾਰ ਤੁਹਾਡੀ ਵੀਡੀਓ ਦੇਖਣੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਆਪਾਂ ਨੂੰ ਜ਼ਰੂਰ ਇਹ ਵਰਤਣਾ ਚਾਹੀਦਾ ਓਕੇ ਜੀ ਕੀ ਕੰਮ ਕਰਦੇ ਹੋ ਬਾਈ ਜੀ ਤੁਸੀਂ ਸੂਰ ਨਾ ਦਾ ਕੰਮ ਕਰਦੀ ਦਰਵਾਜ਼ਾ ਸਾਹਿਬ ਨੂੰ ਸਟਾਲ ਪਾ ਕੇ ਆ ਜੀ ਆਸ਼ਾ ਗੋਮਟ ਬਣਾਣੇ ਉਹਦਾ ਕੰਮ ਕਰਦੇ ਆ ਓਕੇ ਓਕੇ ਧੰਨਵਾਦ ਬਾਈ